ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਸਿੱਧੂ ਬਾਈ ਨੂੰ ਇਸ ਦੁਨੀਆ ਤੋਂ ਗਏ ਨੂੰ ਲਗਭਗ 2 ਸਾਲ ਹੋ ਗਏ ਹਨ। ਸਿੱਧੂ ਬਾਈ ਦੀ ਕੇਸ ਦੀ ਕੱਲ੍ਹ ਕੋਰਟ ਵਿੱਚ ਤਰੀਕ ਸੀ। ਤੁਸੀਂ ਵੀ ਸੁਣੋ ਬਲਕੌਰ ਸਿੰਘ ਵੱਲੋਂ ਕੇਸ ਦੀ ਕੀ ਅਪਡੇਟ ਦਿੱਤੀ ਗਈ।
ਹੀ ਰੂਟੀਨ ਦੀ ਤਰ੍ਹਾਂ ਜਿੱਦਾਂ ਪਿਛਲੀਆਂ ਪੇਸ਼ੀਆਂ ਤੇ ਹੁੰਦਾ, ਉਸ ਤਰ੍ਹਾਂ ਹੀ ਸਾਰਿਆਂ ਦੀ ਵੀਸੀ ਰਾਹੀਂ ਪੇਸ਼ ਹੋਏ ਨੇ ਸਾਰੇ ਦੋਸ਼ੀ। ਤੇ ਦੋਸ਼ੀਆਂ ਵੱਲੋਂ ਜੋ ਦਰਖਾਸਤ ਦਿੱਤੀ ਗਈ ਸੀ ਡਿਸਚਾਰਜ ਕਰਨ ਦੀ, ਉਹ ਤੇ ਬਹਿਸ ਲਈ ਆਪਾਂ ਨੂੰ ਜਿਹੜਾ ਹੈਗਾ 27 ਤਰੀਕ ਦਾ ਤੱਕ ਆਪਾਂ ਉਹਦੀ ਬਹਿਸ ਕਰਨੀ ਹੈ। ਤਾਂ ਅਗਲੀ ਜਿਹੜੀ ਹੈਗੀ ਸਾਡੀ 5 ਮਾਰਚ, 5/4, 5 ਅਪ੍ਰੈਲ ਦੀ ਅਗਲੀ ਜਿਹੜੀ ਆਪਣੀ ਪੇਸ਼ੀ
ਆਪਣੀ ਕੋਰਟ ਦੇ ਹੁਕਮਾਂ ਤੇ ਲਾ ਲਓ ਵੀ ਸਟੇਟਸ ਰਿਪੋਰਟ ਹਲੇ ਤੱਕ ਨਹੀਂ ਦਿੱਤੀ। ਮੈਂ 8ਵੇਂ ਮਹੀਨੇ ਦਾ ਫਿਰਦਾ ਸਟੇਟਸ ਰਿਪੋਰਟ ਪਿੱਛੇ ਵੀ ਸਾਨੂੰ ਤੁਸੀਂ ਜੋਗਿੰਦਰ ਪਟਿਆਲ ਦੇ ਜਿਹੜੀ ਇੰਟਰਵਿਊ ਆ, ਉਹਨਾਂ ਤੋਂ ਐਫੀਡੈਵਿਟ ਲੈ ਕੇ ਦੇ ਦਿਓ, ਸਾਨੂੰ ਹਲੇ ਤੱਕ ਮਿਲਿਆ ਨਹੀਂ ਕਾਕੇ। ਤੇ ਜੇ ਰਤੇਸ਼ ਲੱਖੀ ਦੇ ਨਾਲ ਗੋਲਡੀ ਬਰਾੜ ਦੀ ਹੋ ਜਾਂਦੀ ਹੈ ਤਾਂ ਉਹ ਤੋਂ ਉਹਦਾ ਐਫੀਡੈਵਿਟ ਸਾਡੇ ਕੋਲ ਚਲਾਨ ਨਾਲ ਲੱਗਿਆ ਹੋਇਆ ਹੈ। ਜੇ ਉਹ ਤੋਂ ਉਹਨੇ ਵੀ ਇੰਟਰਵਿਊ ਕੀਤੀ, ਇਹਨੇ ਵੀ ਇੰਟਰਵਿਊ ਕੀਤੀ, ਉਹਦਾ ਲੱਗ ਗਿਆ, ਇਹਦਾ ਕਿਉਂ ਨਹੀਂ ਲੱਗਦਾ? ਮੈਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ ਸਰਕਾਰ ਨੂੰ, ਸਰਕਾਰ ਲਾਰੈਂਸ ਦੇ ਹੱਕ ਦੇ ਵਿੱਚ ਕਿਉਂ ਜਾ ਰਹੀ ਹੈ, ਉਹਨੂੰ ਬਚਾਉਣਾ ਕਿਉਂ ਚਾਹੁੰਦੇ ਹੈ? ਜੇ ਤੁਸੀਂ ਨਹੀਂ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਓਬਵੀਅਸ ਹੈ ਵੀ ਉਹ ਜਿਹੜੇ ਦੋਸ਼ੀ ਨੇ ਉਹ ਹਾਈ ਕੋਰਟ ਜਾਣਗੇ, ਜ਼ਮਾਨਤਾਂ ਲੈ ਜਾਣਗੇ, ਜਦੋਂ ਸਾਡੇ ਚਾਰਜ ਫਰੇਮ ਹੀ ਨਹੀਂ ਹੋਣਗੇ ਤਾਂ।